ਹਾਂ। ਇਸ਼ਕ ਤੇ ਅਕਲ ਵਿੱਚ ਪੈ ਗਿਆ ਝਗੜਾ, ਵੇਖੋ ਕਿਹੜਾ ਜਿੱਤਦਾ ਤੇ ਕਿਹੜਾ ਹਰਦਾ। ਅਕਲ ਦੀ ਅਕਲ ਨਾ ਪਹੁੰਚੇ ਉੱਥੇ ਜਿੱਥੇ ਇਸ਼ਕ ਪੈਰ ਹੈ ਧਰਦਾ।
ਇਸ਼ਕ ਆਪ ਵੀ ਅਵੱਲਾ, ਇਸ਼ਕ ਆਪ ਵੀ ਅਵੱਲਾ ਵੇ ਮਾਹੀਆ, ਇਸ਼ਕ ਆਪ ਵੀ ਅਵੱਲਾ, ਇਹਦੇ ਤੰਗ ਤਨ ਤੰਗ ਤੰਗ ਤਨ ਤੰਗ ਤੰਗ। ਇਸ਼ਕ ਆਪ ਵੀ ਅਵੱਲਾ, ਇਹਦੇ ਕੰਮ ਵੀ ਅਵੱਲੇ, ਜਿਹਦੇ ਪੇਸ਼ ਪੈ ਜਾਂਦਾ ਕੱਖ ਛੱਡਦਾ ਨਾ ਪੱਲੇ। ਇਸ਼ਕ ਇਸ਼ਕ ਨਾ ਕਰਿਆ ਕਰਨੀ, ਇਸ਼ਕ ਦੇ ਬੜੇ ਪਵਾੜੇ। ਇਸ਼ਕ ਤੇ ਇਸ਼ਕ ਨਾ ਕਰਿਆ ਕਰਨੀ, ਇਸ਼ਕ ਦੇ ਬੜੇ ਪਵਾੜੇ। ਇਸ਼ਕ ਇਸ਼ਕ ਨਾ ਕਰਿਆ ਕਰਨੀ, ਇਸ਼ਕ ਦੇ ਬੜੇ ਪਵਾੜੇ। ਇਸ਼ਕ ਇਸ਼ਕ ਨਾ ਕਰਿਆ ਕਰਨੀ, ਇਸ਼ਕ ਦੇ ਬੜੇ ਪਵਾੜੇ। ਮੇਰੇ ਡੈਡੀ ਨੇ, ਮੇਰੇ ਡੈਡੀ ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ, ਉਹਨਾਂ ਨੇ ਮੈਨੂੰ ਕਿਹਾ ਕਿ ਪੁੱਤ ਜੇ ਇਸ਼ਕ ਦੀ ਗੱਲ ਚੱਲ ਰਹੀ ਹੈ ਤੇ ਉਹਦੇ ਤੇ ਐਨੇ ਕੇ ਸ਼ੇਰ ਹੋਣੇ ਚਾਹੀਦੇ, ਮੁੱਕੇ ਨਾ। ਮੈਂ ਕਿਹਾ ਠੀਕ ਹੈ ਜੀ, ਥੋੜਾ ਜਿਹਾ ਥੋੜਾ ਜਿਹਾ ਘੱਟ। ਕਹਿੰਦੇ ਜੇ ਗੁਲਾਬ ਦੀ ਗੱਲ ਚੱਲ ਰਹੀ ਹੈ, ਗੁਲਾਬ ਦੇ ਇੰਨੇ ਸ਼ੇਰ ਹੋਣੇ ਚਾਹੀਦੇ ਤੇ ਮੁੱਕੇ ਨਾ। ਮੈਂ ਕਿਹਾ ਅੱਛਾ ਜੀ। ਕਹਿੰਦੇ ਜੇ ਅੱਖ ਦੀ ਗੱਲ ਚੱਲ ਰਹੀ ਹੈ, ਅੱਖ ਤੇ ਇੰਨੇ ਸ਼ੇਰ ਹੋਣੇ ਚਾਹੀਦੇ ਆ ਤੇਰੇ ਕੋਲ, ਜਿਹਨੂੰ ਗਿਰਿਆ ਕਹਿੰਦੇ ਆ, ਮੁੱਕੇ ਨਾ। ਦਿਲ ਦੀ ਗੱਲ ਕੀਤੀ ਆ ਯਾਸਿਰ ਨੇ। ਇਸ਼ਕ ਇਸ਼ਕ ਨਾ, ਇਸ਼ਕ ਇਸ਼ਕ ਨਾ, ਇਸ਼ਕ ਦੀ ਗੱਲ ਕੀਤੀ। ਇਸ਼ਕ ਇਸ਼ਕ ਨਾ ਕਰਿਆ ਕਰਨੀ, ਇਸ਼ਕ ਦੇ ਬੜੇ ਪਵਾੜੇ, ਇਸ਼ਕ ਦੇ ਬੜੇ ਪਵਾੜੇ, ਇਸ਼ਕ ਦੇ ਬੜੇ ਪਵਾੜੇ। ਇਸ਼ਕ ਇਸ਼ਕ ਨਾ ਕਰਿਆ ਕਰਨੀ, ਇਸ਼ਕ ਦੇ ਬੜੇ ਪਵਾੜੇ। ਇਸ਼ਕ ਨੇ ਟੋਬੇ ਵਿੱਚ ਜਨਾਂ ਦੇ ਵਿੱਚ ਦਲਾਂ ਦੇ ਸਾੜੇ। ਇਸ਼ਕ ਨੇ ਟੋਬੇ ਵਿੱਚ ਜਨਾਂ ਦੇ ਵਿੱਚ ਦਲਾਂ ਦੇ ਸਾੜੇ। ਇਸ਼ਕ ਇਸ਼ਕ ਨਾ ਕਰਿਆ ਕਰਨੀ, ਇਸ਼ਕ ਦੇ ਬੜੇ ਪਵਾੜੇ। ਇਸ਼ਕ ਨੇ ਟੋਬੇ ਵਿੱਚ ਜਨਾਂ ਦੇ ਵਿੱਚ ਦਲਾਂ ਦੇ ਸਾੜੇ। ਕੱਚੀ ਕੈਲ ਕੁਆਰੀ ਕੁੜੀਏ ਕਰ ਲੈ ਖੁਸ਼ ਟਿਕਾਣੇ। ਨੀ ਇਸ਼ਕ ਦੇ ਵਣਜ ਬੁਰੇ ਨੀ ਤੂੰ ਕੀ ਜਾਣੇ ਅਣਜਾਣੇ। ਨੀ ਇਸ਼ਕ ਦੇ ਵਣਜ ਬੁਰੇ
ਤੂੰ ਕੀ ਜਾਣੇ, ਇਸ਼ਕ ਦੇ ਵਣਜ ਬੁਰੇ ਤੂੰ ਕੀ ਜਾਣੇ, ਇਸ਼ਕ ਦੇ ਵਣਜ ਬੁਰੇ।
ਇਸ਼ਕ ਇਬਾਦਤ ਸੱਚੀ ਰੱਬ ਦੀ, ਇਸ਼ਕ ਖੁਦਾ ਦਾ ਨਾਮ ਹੈ ਦੂਜਾ। ਆਸ਼ਿਕ ਦੇ ਮਨ ਮੰਦਰ ਬਹਿ ਕੇ ਇਸ਼ਕ ਕਰਾਵੇ ਯਾਰ ਦੀ ਪੂਜਾ।